ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰੋ, ਤਾਜ਼ੀਆਂ ਸੂਈਆਂ ਨੇ, ਗੱਬਣਾਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਵੱਡੀਆਂ ਝੋਟੀਆਂ। ਤਾਂ ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਭਾਜੀ।
ਹੋਰ ਸੁਣਾ ਵੀਰੇ, ਕੀ ਹਾਲ ਚਾਲ?
ਬਹੁਤ ਵਧੀਆ ਭਾਈ, ਤੁਸੀਂ ਸੁਣਾਓ?
ਵਧੀਆ ਵੀਰੇ ਵਧੀਆ। ਨਾਮ ਦੱਸੀ ਵੀਰੇ ਆਪਣਾ।
ਵਧੀਆ ਚਾਹੀਦਾ ਨਾ ਵੀਰ ਜੀ ਮੇਰਾ ਹਰਮਨ ਜੇ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਏਅਰਪੋਰਟ ਦੇ ਨਾਲ ਹੀ ਪਿੰਡ ਆਪਣਾ ਖਾਸ ਰਾਜਾ ਸਾਂਸੀ।
ਠੀਕ ਆ ਜੀ। ਫੋਨ ਨੰਬਰ ਵੀਰੇ?
8264142131 ਭਾਜੀ।
ਠੀਕ ਆ ਵੀਰੇ।
ਹਾਂਜੀ ਵੀਰ ਜੀ।
ਤਾਂ ਬਾਕੀ ਵੀਰਿਓ ਢਿੱਲੋਂ ਡੇਅਰੀ ਫਾਰਮ ਆ, ਤਾਂ ਫੋਨ ਨੰਬਰ ਵੀਰ ਨੇ ਬੋਲਤਾ 8264 ਤੇ 42131।
ਹਾਂਜੀ ਵੀਰ ਜੀ, ਹਾਂਜੀ।
ਤਾਂ ਤਲੱਲੇਦਾਰ ਝੋਟੀਆਂ ਵੀਰੇ ਆ ਗਈਆਂ ਕੋਲੇ ਬੰਬ।
ਹਾਂਜੀ ਵੀਰ ਜੀ, ਹਾਂਜੀ, ਤਿਆਰ ਵੱਡੀਆਂ ਝੋਟੀਆਂ।
ਕਿਆ ਬਾਤ ਹੈ, ਥੱਬੇ ਲਾਏ ਕਲਾਵੇ ਪਾਏ ਆ,
ਹਾਂਜੀ ਹਾਂਜੀ ਵੀਰ ਜੀ, ਪਾਏ ਆ।
ਵੱਡੀਆਂ ਝੋਟੀਆਂ ਲੈ ਆਉਂਦਾ ਵੀਰ ਹਨਾ, ਜਾਇਜ਼
ਵੇ ਮਾਲ ਚੰਗਾ ਭਾਜੀ, ਸੌਦੇ ਚੰਗੇ ਆ, ਰੇਟ ਮੰਦੇ ਆ, ਰੇਟ ਮੰਦੇ ਆ।
ਰੇਟ ਮੰਦੇ ਆ ਹਨਾ, ਦੀਵਾਲੀ ਆਫਰਾਂ ਵਾ ਹੈਂ, 2-2 ਫੁੱਟ ਪਛਾਣ ਨੂੰ ਆਈਆਂ।
ਆਫਰਾਂ ਭਾਜੀ। ਮੈਂ ਨਾ ਵੇਖ ਲਓ ਲੇਵਾ ਕੁਲਜਿੰਦਰ ਜੀ, ਦੂਜਾ ਸੂਆ ਆ ਝੋਟੀ ਭਾਜੀ।
ਬਿਲਕੁਲ। ਹਾਂਜੀ
ਪਹਿਲੇ ਸੂਏ ਉਧਰੋਂ ਜੱਟ ਸ਼ੌਂਕ ਨਾਲ ਲਿਆਏ ਸੀ, ਐਰਕੀ ਦੂਜਾ ਸੂਆ ਥੋੜਾ ਜਿਹਾ ਉਹਨਾਂ ਦੀ ਮਜਬੂਰੀ ਪੈ ਗਈ ਤਾਂ ਝੋਟੀ ਉਹਨਾਂ ਵੇਚੀ ਆ।
ਹਾਂਜੀ। ਅੱਛਾ ਜੀ।
ਤੇ ਕੱਲ ਸ਼ਾਮਾਂ ਦੀ ਸੂਈ ਆ, ਜੇਰ ਜੂਰ ਪ੍ਰੋਪਰ ਪਾਤੀ ਆ, ਕੱਟਾ ਮਗਰਿਆ, ਨਾੜੂ ਗਿੱਲਾ ਨਾਲ ਆ, ਵਿਖਾ ਦਈਏ ਮਾੜਾ ਜਿਹਾ।
ਹਾਂਜੀ, ਵਿਖਾ ਦਿਓ ਵੀਰੇ।
ਆ ਵੇ।
ਕੱਟਾ ਆ ਗਿਆ ਵੀਰੇ।
ਹਾਂਜੀ ਵੀਰ ਜੀ, ਆ ਵੇਖ ਲਓ।
ਠੀਕ ਹੈ, ਠੀਕ ਹੈ ਜੀ, ਤਾਜੀ ਬਿਲਕੁਲ ਹਨਾ। ਤਾਂ ਵੇਖੋ ਵੀਰੇ, ਫੇਸ ਕੁਆਲਿਟੀ ਵੀ ਸੋਹਣੀ ਆ, ਤਾਂ ਵੱਡੀ ਝੋਟੀ ਆ ਵੀਰੇ, ਉਹ ਕੱਦ ਕਾਠ ਵਾਲੀ ਆ, ਲੇਵਾ ਲੂਆ ਬਹੁਤ ਸ਼ਾਨਦਾਰ ਲੱਗਿਆ, ਥਣ ਚੰਗਾ ਸਪੈਸ਼ਲ ਲੱਗਿਆ।
ਹਾਂਜੀ, ਛੋਟੇ ਸਿੰਗ ਦੀ ਝੋਟੀ ਭਾਜੀ ਆ ਗਈ।
ਤਾਂ ਵੀਰਾਂ ਨੂੰ ਬੇਨਤੀ ਆ ਵੀਰੇ, ਤੁਸੀਂ ਚੱਲ ਕੇ ਆਉਂਦੇ ਹੋ, ਤੁਸੀਂ ਝੋਟੀ ਨਹੀਂ ਛੱਡ ਕੇ ਜਾਂਦੇ, ਫੁੱਲ ਸਾਈਜ਼ ਵੱਡੀ ਝੋਟੀ। ਤਾਂ ਮੇਨ ਗੱਲ ਵੀਰਿਓ, ਸਿਰ ਤੋਂ ਲੈ ਕੇ ਤੇ ਪੂਛ ਤਾਈਂ ਇੱਕ ਰੰਗ ਕਾਲੀ ਆ। ਕਿਆ ਬਾਤ ਹੈ, ਫਿਰ ਕੋਈ ਵਾਲ ਨਹੀਂ ਚਿੱਟਾ ਹਨਾ, ਪਿਓਰ ਕਾਲੀ ਆ ਪੂਛ ਤੋਂ ਲੈ ਕੇ ਤਾਂ ਸਿਰ ਤਾਈਂ,
ਹਾਂਜੀ, ਕੱਦ ਕਾਠ ਵੇਖ ਲਓ ਭਾਈ ਝੋਟੀ ਦਾ, ਪਿੱਠ ਪੂੜਾ ਮਗਰੋਂ ਪੂਰੀ ਸਾਫ ਝੋਟੀ।
ਵੱਡੀ ਝੋਟੀ।
ਹਾਂਜੀ, ਬੇਲ ਬੂਲ ਦੀ ਵੀ ਚੰਗੀ ਆ।
ਵੀਰੇ ਦੁੱਧ ਦੀ ਗੱਲ ਕਰੀਏ ਤਾਂ ਕਿੰਨਾ ਦੁੱਧ ਦੇ ਦੱਸਦੇ ਪਏ ਆ?
ਪਹਿਲਣ ਨੇ ਭਾਜੀ 13-14 ਲੀਟਰ ਦੁੱਧ ਝੋਟੀ ਨੇ ਭਰਿਆ ਆ।
ਪਹਿਲਣ ਨੇ 13 ਤੋਂ 14 ਕਿਲੋ।
ਹਾਂਜੀ, ਐਰਕਾ ਕੋਈ ਵੀਰ ਆਪਣੀ ਸਮਝ ਲਾ ਲੇ, ਸੇਵਾ ਲਾ ਲੇ ਵੀ ਕਿੰਨਾ ਚੋ ਸਕਦਾ, ਜਿੰਨਾ ਕਰਮ ਵਾਲੀ ਨੂੰ ਪਾਈ ਆ ਓਨਾ ਚੋਣਾ ਵੀਰ ਜੀ।
ਠੀਕ ਆ ਜੀ। ਤਾਂ ਬਾਕੀ ਵੇਖੋ ਵੀਰਿਓ, ਵੱਡੀ ਝੋਟੀ ਆ, ਕੱਦ ਕਾਠ ਵਾਲੀ ਆ, ਤਾਜੀ ਸੂਈ ਆ, ਥਣ ਚੰਗਾ ਲੱਗਿਆ ਵੀਰੇ, ਚਵਾਈ ਵਾਲਾ ਥਣ ਲੱਗਿਆ।
ਛੋਟੇ ਸਿੰਗ ਦੀ ਝੋਟੀ ਆ।
ਵੀਰੇ ਉਹਦਾ ਚੋਣ ਕਿਵੇਂ ਦੀ ਨਿਕਲੀ ਇਹਦੀ?
ਚੋਣ ਭਾਜੀ ਇੱਕ ਨੰਬਰ ਜੇ।
ਇੱਕ ਨੰਬਰ ਚੋਣ ਆ।
ਹਾਂਜੀ ਵੀਰ ਜੀ, ਹਾਂਜੀ
ਠੀਕ ਆ ਜੀ। ਤਾਂ ਵੇਖੋ ਵੀਰੇ, ਲਾਗੇ ਤੋਂ ਇੱਕ ਵਾਰੀ ਚੈੱਕ ਕਰ ਲਓ ਥਣ ਦੀ ਕੁਆਲਿਟੀ, ਸੋਹਣਾ ਥਣ ਲੱਗਿਆ ਚਵਾਈ ਵਾਲਾ, ਕਿਆ ਬਾਤ ਆ।
ਹਾਂਜੀ।
ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ, ਝੋਟੀ ਕਿੰਨੇ ਦੀ ਹੋ ਜੂ?
ਮੁੱਲ ਵੀਰ ਜੀ ਦਾ ਕੋਈ ਨਹੀਂ, ਬਰੀਕੀਆਂ ਵੇਖੋ ਝੋਟੀ ਦੀਆਂ, ਪੂਛ ਦਾ ਵਾਲ ਨਹੀਂ ਚਿੱਟਾ ਵੇਖੋ, ਜੈਡ ਬਲੈਕ ਝੋਟੀ, ਇੱਕ ਰੰਗ ਕਾਲੀ ਝੋਟੀ।
ਬਿਲਕੁਲ ਵੀਰੇ, ਜੈਡ ਬਲੈਕ। ਬਿਲਕੁਲ
ਵੀਰ ਜੀ ਏਡੀਆਂ ਝੋਟੀਆਂ ਨਾਲ ਮੰਡੀ ਤੁਹਾਨੂੰ ਪਤਾ ਦੋ ਵੀ ਮੁੱਲ ਹੋਣਾ, ਦੋ ਵੀ ਹੋਣਾ ਵਾ, ਤੇ ਆਪਾਂ ਦੇ ਦੇਣੀ ਜਾਇਜ਼ ਭਾਅ ਨਾਲ।
ਬਿਲਕੁਲ। ਹਾਂਜੀ
ਆਪਾਂ ਨਾ ਡੇਢ ਮੰਗਣਾ ਨਾ ਦੋ ਮੰਗਣਾ, 1.40 ਦੀ ਦੇ ਦਈਏ।
ਹਾਂਜੀ। ਇੱਕ ਚੱਲ, ਹਾਂ ਠੀਕ ਆ, ਕਰਿਓ ਮਾਨਤਾਨ।
ਹਾਂਜੀ, ਤੇ ਕਰਾਉਣਾ ਮਾਨ।
ਨਹੀਂ ਆਇਆ ਹੀ ਮੁੱਲ ਕਰੀਏ ਫਿਰ ਭਾਈ, ਜੇ ਚੋਂ ਛੋੜ ਹੀ ਹੋਣੀ ਆ।
ਬਿਲਕੁਲ।
ਪੂਰੇ 1.25 ਲੱਖ ਦੀ ਝੋਟੀ ਦੇਣੀ ਆ 1.25 ਦੀ।
1.25 ਦੀ।
ਹਾਂਜੀ, ਬਿਲਕੁਲ ਜਾਇਜ਼ ਰੇਟ ਆ ਭਾਜੀ।
ਕੀ ਬਾਤ ਹੈ, ਰੇਟ ਬਹੁਤ ਸੋਹਣਾ ਵੀਰੇ।
ਲੇਵਾ ਵੇਖ ਲਓ, ਕਰਮ ਵਾਲੀ ਦਾ ਕੱਦ ਵੇਖ ਲਓ।
ਦੋ ਛੱਡ ਦਿਓ ਵੀਰੇ, 23 ਦੀ ਹਾਂ ਨਾ।
ਕੋਈ ਨਹੀਂ ਵੀਰ ਜੀ, ਜੇ ਤੁਸੀਂ ਕਹਿ ਤਾ ਜੀ।
22 ਦੀ ਜਾਂਦਾ, ਇੱਕ 22 ਦੀ ਤਾਂ।
ਨਹੀਂ ਭਾਜੀ, ਧੱਕਾ ਨਾ ਨਾ ਕਰੀ ਜਾਓ। 21 ਦੀ ਭਾਜੀ, ਸਗਨ ਵਾਲਾ ਕੰਮ ਜੇ, 1,21,000 ਦੀ। ਛੋੜ ਆਪਣੀ ਖੁਸ਼ੀ ਨਾਲ ਕਰਾਂਗੇ ਭਾਜੀ।
ਕੀ ਬਾਤ ਆ। ਖੋਲ ਵੀਰੇ, ਇੱਕ ਵਾਰੀ ਤੋਰਾ ਵਿਖਾਈ ਇਹਦਾ ਦੂਰ ਤੋਂ। ਤਾਂ ਬਾਕੀ ਵੀਰਿਓ, ਵੀਡੀਓ ਐਂਡ ਤਾਈਂ ਵੇਖ ਲਿਓ, ਰੇਟ ਜਾਇਜ਼ ਵੀ ਆ ਗਿਆ ਬਿਲਕੁਲ। ਤਾਂ ਨੋਰਮਲ ਵੀਰ ਦਾ ਰੇਟ ਹੁੰਦਾ। ਵੱਡੀ ਝੋਟੀ ਲੇਵੇ ਵਾਲੀ, ਥਣ ਚੰਗਾ ਲੱਗਿਆ ਵੀਰੇ, ਤਾਜੀ ਸੂਈ ਆ, ਚੰਗਾ ਰਿਕਾਰਡ ਵੀਰ ਦੱਸਦਾ ਵੀਰੇ। ਤਾਂ ਫੇਸ ਕੁਆਲਿਟੀ, ਸਿੰਗ ਦੀ ਕੁਆਲਿਟੀ, ਇਹ ਚੀਜ਼ਾਂ ਚੈੱਕ ਕਰ ਲਿਓ ਜੀ। ਤਾਂ ਕੱਦ ਦੀ ਗੱਲ ਕਰੀਏ ਵੀਰੇ, ਫੁੱਲ ਕੱਦ ਵਜਣਾ,
ਹਾਂਜੀ ਵੀਰ ਜੀ, ਵੱਡੀ ਝੋਟੀ ਭਾਜੀ, ਸ਼ਾਹੀ ਸ਼ੂਈ ਬੜੀ ਝੋਟੀ ਦੀ, ਛੋਟਾ ਸਿੰਗ ਆ ਵੇਖ ਲਓ।
ਸ਼ਾਹੀ ਬਹੁਤ ਆ ਵੀਰੇ। ਬਿਲਕੁਲ ਵੀਰੇ, ਥਣ ਭਾਂਡੇ ਦਾ ਪਸ਼ੂ ਹੁੰਦਾ, ਥਣ ਚੰਗਾ ਲੱਗਿਆ, ਲੇਵਾ ਸੋਹਣਾ ਲੱਗਿਆ ਹਨਾ, ਖੁੱਲੇ ਥਣ ਭਾਂਡੇ ਦੀ ਮਾਲਕ ਆ।
ਹਾਂਜੀ
ਦੁੱਧ ਤਾਂ ਵੀਰੇ ਗਾੜੀ ਵੀਰਾਂ ਦੀ ਸੇਵਾ ਦਾ ਹਨਾ, ਕਿਉਂਕਿ ਹਜੇ ਤਾਂ ਫਿਰ ਬੋਲੇ ਤੇ ਆ।
ਹਾਂਜੀ ਭਾਜੀ, ਹਾਂਜੀ ਵੀਰ ਜੀ,
ਠੀਕ ਆ ਜੀ। ਤਾਂ
ਇਹਦੇ ਥਣ ਪਾਸ ਕਰਨ ਵਾਲੀ ਗੱਲ ਆ ਭਾਜੀ। ਏਡੀ ਝੋਟੀਆਂ ਦੁੱਧ ਨਹੀਂ 15 ਕਿਲੋ ਦੇਣਾ ਤੇ ਕਿੰਨੇ ਦੇਣਾ ਤੁਸੀਂ ਦੱਸ ਦਿਓ।
ਉਹ ਤਾਂ ਵੀਰੇ ਦੇਣਾ ਦਾ ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ।
ਛੋਟੀਆਂ ਛੋਟੀਆਂ ਝੋਟੀਆਂ 10-10 12-12 ਕਿਲੋ ਦੁੱਧ ਕੱਢਣ ਡਈਆਂ।
ਬਿਲਕੁਲ ਵੀਰੇ ਬਿਲਕੁਲ।
ਹਾਂਜੀ, ਤੇ ਦਹੀਂ ਬਾਰੀ ਦੇਣੀ ਝੋਟੀ ਮੈਲੇ ਤੇ ਆਊਗੀ, ਫਿਰ ਦੁੱਧ ਉਤਰੂਗੀ ਪੂਰੀ।
ਤਾਂ ਹੁਣ ਹੋ ਗਈ 1.21 ਦੀ ਹਨਾ। ਆ ਉਹ ਤਾਂ ਪਸ਼ੂ ਨੇ ਫਿਰ ਵੀਰੇ ਸੂੰਦਿਆ ਸਾਰੇ ਥੋੜਾ ਇੰਨਾ ਕੱਢ ਦੇਣਾ ਹਨਾ।
ਹਾਂਜੀ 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 ਹਾਂਜੀ
ਉਹ ਤਾਂ ਹੁਣ ਦੁੱਧ ਵੰਡਾ ਵੰਡਾ ਖਾ ਕੇ ਫੇਰ। ਤਾਂ ਵੱਡੀ ਝੋਟੀ ਵੀਰੇ 1.21 ਦੀ।
ਹਾਂਜੀ।
ਦੂਜੇ ਨੰਬਰ ਤੇ ਆ ਗਈ ਵੀਰੇ,
ਦੂਜੇ ਨੰਬਰ ਤੇ ਤੀਜਾ ਸੂਆ ਮੈਂਹ ਸੂਈ ਆ ਗਈ ਭਾਜੀ।
ਥੱਬੇ ਹੀ ਲਾਏ ਨੇ ਵੀ।
8 ਕਿਲੋ ਬੋਲਾ, ਪਰਸੋਂ ਦੀ ਸੂਈ, ਕੱਟੀ ਮਗਰ, ਨਾੜੂ ਬਿੱਲਾ ਨਾਲ ਜੀ।
ਆਹ ਕੱਟੀ ਹੈਗੀ ਆ।
ਹਾਂਜੀ
ਕਿਆ ਬਹੁਤ ਚੰਗੇ ਸੀਮਨ ਦੀ ਹਨਾ,
ਹਾਂਜੀ ਭਾਜੀ,
ਸ਼ਾਈਨਿੰਗ ਬੜੀ। ਖੋਲੋ ਵੀਰੇ,
ਇਹ ਵੀ ਛੋਟੇ ਸਿੰਗ ਦੀ ਮੈਂਹ ਆ ਭਾਜੀ, ਕੱਦ ਵਜਨ ਵਾਲੀ।
ਵੇਖੋ ਵੀਰੇ ਸਿੰਗ ਦੀ ਕੁਆਲਿਟੀ, ਸੋਹਣਾ ਸਿੰਗ ਲੱਗਿਆ। ਤਾਂ ਲੇਵੇ ਦੀ ਗੱਲ ਕਰੀਏ ਤਾਂ ਖੁੱਲੇ ਥਣ ਭਾਂਡੇ ਦੀ ਮਾਲਕ ਆ।
15-16 ਕਿਲੋ ਦੁੱਧ ਭਾਈ ਪਿਛਲੇ ਸੂਏ ਘਰ ਵਾਲਿਆਂ ਦੇ ਚੋਂਦੇ ਰਹੇ ਆ ਮਹੀਂ ਥੱਲੋਂ।
ਠੀਕ ਠੀਕ ਆ ਜੀ।
ਹਾਂਜੀ
ਤਿਲਕ ਦਾ ਪਸ਼ੂ ਹਨਾ ਥੋੜਾ ਥੋੜਾ।
ਹਾਂਜੀ ਹਾਂਜੀ।
ਵੇਖੋ ਵੀਰੇ, ਥਣ ਬੜਾ ਪਿਆਰਾ ਲੱਗਿਆ, ਲੇਵਾ ਵੀ ਸੋਹਣਾ ਲੱਗਿਆ।
ਇਹਦਾ ਨਾ ਵੀਰ ਜੀ ਉਰਲੇ ਅਗਲੇ ਥਣ ਨੂੰ ਨਾ ਇਸੇ ਸੂਏ ਮਟੈਟਸ ਜੀ ਹੋਈ ਏ, ਹੁਣ ਆਪਾਂ ਤਿੱਲੜਾਂ ਹੀ ਦੇ ਦੇਣੀ, ਥਣ ਚੱਲ ਵੀ ਸਕਦਾ ਕੋਈ ਵੀਰ ਭਰਾ ਟੀਕੇ ਵਾਲੇ ਖੜ ਕੇ ਦੇ।
ਅੱਛਾ ਜੀ, ਤਿੰਨ ਥਾਣੀ।
ਹਾਂਜੀ, ਪਿਛਲੇ ਸੂਏ ਸਹੀ ਭਾਜੀ, ਚੌਂ ਥਣਾਂ 15-16 ਕਿਲੋ ਮਹੀਂ ਦਿੰਦੀ ਰਹੀ ਆ, ਹੁਣ ਵੀ 8 ਕਿਲੋ ਦੇ ਲਾਗੇ ਬੰਨੇ ਬੋਲਾ ਹੀ ਆ ਤਿਆਰ ਵੀਰ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ ਜੀ।
ਹਾਂਜੀ,
ਤਾਂ ਵੀਰੇ ਵੇਖ ਲਓ ਵੀਰੇ, ਤੁਸੀਂ ਇੱਕ ਥਾਂ ਤੋਂ ਤਿਲ ਮੰਨ ਕੇ ਚੱਲਿਓ, ਬਾਕੀ ਸੋਹਣੇ ਥਣ ਭਾਂਡੇ ਦੀ ਮਾਲਕ ਆ, ਵੱਡੀ ਮੈਂ।
ਕੱਦ ਕਾਠ ਵਾਲੀ ਭਾਜੀ, ਜਾਇਜ਼ ਭਾਅ ਨਾਲ ਦੇ ਦੇਣੀ ਮੈਂ ਆਪਾਂ।
ਹਾਂ ਵੀਰੇ।
ਤੇ ਚੌਂ ਥਣਾਂ ਹੁੰਦੀ ਭਾਜੀ 80 ਮੰਗ ਲੈਂਦੇ, 85 ਮੰਗ ਲੈਂਦੇ, ਹੁਣ ਮੁੱਲ 75 ਹੀ 70 ਪੂਰੇ ਦੀ ਹਾਂ ਨਾ।
ਹਾਂਜੀ, ਦੋ ਛੱਡ ਦੋ, 68 ਦੀ ਜਾਣਦੇ ਵੀਰੇ, ਉੜਦੀਆਂ ਵਾਲੇ ਰੇਟ ਆ ਤੇਰੇ, ਕਿਉਂਕਿ ਵਜਨ ਵੀ ਚਲੋ ਬਹੁਤ ਜ਼ਿਆਦਾ ਵੀਰੇ, ਮੰਨਣ ਵਾਲੀ ਗੱਲ ਆ, ਫੁੱਲ ਵਜਨ ਆ, ਤਾਂ ਥਣ ਬੜਾ।
ਨਾ ਧੱਕਾ ਕਰਿਆ ਕਰੋ ਵੀਰ ਜੀ, ਮੁੱਲ ਤੇ ਆਪਣੇ ਪਹਿਲਾਂ ਹੀ ਜਾਇਜ਼ ਹੁੰਦੇ ਆ। ਚਲੋ ਜੇ ਤੁਸੀਂ 68,000 ਦੀ ਕਹਿ ਦੇਣਾ ਭਾਜੀ ਦੇ ਦਾਂਗੇ, ਪਰ ਫਿਰ ਵੀ ਵੀਰ ਭਰਾ ਧੱਕੇ ਨਾਲ ਵੀ 1000 2000 ਛਡਾ ਜਾਂਦੇ ਆ।
68 ਦੀ ਠੀਕ ਹੈ ਜੀ।
ਹਾਂਜੀ
ਆ ਮਾਨ ਸਤਿਕਾਰ ਕੋਈ ਨਾ ਤੁਸੀਂ ਵੀ ਪੂਰਾ ਕਰਿਆ ਕਰੋ ਵੀਰਾਂ ਦਾ, ਹਨਾ।
ਹਾਂਜੀ।
ਤਾਂ ਕਿਹੜਾ ਜਲਦੀ ਨਾਲੇ ਪਸ਼ੂ ਵੇਖਦਾ ਵੀਰੇ। ਤਾਂ ਵੇਖੋ ਵੀਰੇ ਫੇਸ ਕੁਆਲਿਟੀ, 68,000 ਦੀ, ਮਗਰ ਕੱਟੀ ਆ ਗਈ। ਹਾਂ,
ਬਾਕੀ ਵੀਰ ਜੀ ਦੂਜਾ ਸੂਆ ਲੋਹੀ ਝੋਟੀ ਆ ਗਈ ਜੇ, ਵੱਡੀ ਪੂਰੀ
ਲੋਈ ਝੋਟੀ ਐ ਮਾਨ ਕੀ ਅੱਖ ਚੈੱਕ ਕਰੋ ਵੀਰੇ। ਤਾਂ ਵੀਰੇ ਕਿੰਨਾ ਟਾਈਮ ਖੜਦੀ ਏ?
ਲੋਹੀ ਭਾਜੀ, ਲੋਹੀ ਦਿਨ 10-15 ਲੈ ਜੂਗੀ ਝੋਟੀ।
ਦਿਨ 10-15 ਲੈ ਜੂ,
ਹਾਂਜੀ, ਕੱਦ ਕਾਠ ਪੂਰਾ ਵੱਡਾ ਝੋਟੀ ਦਾ ਭਾਜੀ।
ਵੱਡੀ ਝੋਟੀ ਹਨਾ।
ਹਾਂਜੀ,
ਤਾਂ ਲੋਹੀ ਚ ਆ ਗਈ ਵੀਰੇ, ਚੈੱਕ ਕਰਿਓ, ਐ ਪੂਛ ਤੋਂ ਲੈ ਕੇ ਚੈੱਕ ਕਰੋ, ਬਹੁਤ ਸੋਹਣੀ ਹੈ। ਤਾਂ ਵੀਰੇ ਦੁੱਧ ਇਹ ਵੀ ਫਿਰ ਚੰਗਾ ਚਵਾਜੂ।
ਦੁੱਧ ਭਾਈ ਪਹਿਲਾਂ ਨੇ 11-12 ਕਿਲੋ ਭਰਿਆ ਕਰ, 13 ਦਵੇ 14 ਦਵੇ, ਅਗਲੇ ਦੀ ਸੇਵਾ।
ਲੋਹੀ ਦੀ ਆ ਗਈ ਵੀਰੇ, ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਆ।
ਲੋਹੀ ਭਾਜੀ। ਹਾਂਜੀ
ਥਣ ਵੀ ਬੜਾ ਪਿਆਰਾ ਲੱਗਿਆ, ਦਿਨ 10 ਲੈ ਜੂ ਵੀਰੇ।
ਹਾਂਜੀ, ਚੰਗਾਠਾ ਵੇਖੋ ਕੀ ਲੱਗਾ ਭਾਈ ਝੋਟੀ ਦਾ, ਪਿੱਠ ਪੂੜਾ ਵੇਖੋ, ਵੇਲ ਵੇਖੋ ਕਰਮਾਂ ਵਾਲੀ ਦੀ।
ਠੀਕ ਹੈ ਜੀ, ਦਿਨ 10 ਬਾਕੀ।
ਦਿਨ 10 ਲਾਏ 15 ਵੀ ਕਰ ਸਕਦੀ ਭਾਜੀ।
ਮੁੱਲ ਵੀਰੇ?
ਮੁੱਲ ਵੀ ਜੀ ਤਿਆਰ ਕਰਕੇ ਝੋਟੀ ਲੱਖੋਂ ਬਾਹਰ ਆ, ਹੁਣ ਕੋਈ 90 95 ਨਹੀਂ, 85,000 ਦੀ ਝੋਟੀ ਦੇ ਦਾਂਗੇ।
ਹਾਂਜੀ, ਕੀ ਬਾਤ ਹੈ ਜੀ, 85 ਦੀ।
ਤੇ ਕਰਨਾ ਮਾਨ
ਛੱਡੋ ਛੱਡੋ, ਮਾਨਤਨ ਕਰੋ, ਤੁਹਾਡਾ ਰੇਟ 80 ਦੀ ਹਾਂ ਨਾ ਜਾਣ ਦੋ।
82 ਦੀ ਹਾਂ ਨਾ ਦੇ ਦਾਂਗੇ। ਚਲੋ ਜੇ ਤੁਸੀਂ ਕਹਿ ਦੋ ਤੇ ਦੇ ਦਾਂਗੇ, ਪਰ ਹੋਣੀ ਛੋੜ ਜਿਹੜੀ।
ਕੀ ਬਾਤ, ਵੇਖੋ ਵੀਰੇ ਉਹ ਵੱਡੀ ਝੋਟੀ ਆ, ਗੱਬਣ ਆ, ਦਿਨ ਦਾ ਬਾਕੀ ਆ, ਬਾਕੀ ਵੀਰ ਕਹਿੰਦਾ 80,000 ਦੀ ਹੋ ਜੂ।
ਹਾਂਜੀ,
ਕੀ ਬਾਤ ਹੈ, ਸੋਹਣੀ ਆ ਜੀ ਮੈਂ। ਹਾਂਜੀ ਵੀਰੇ, ਅਗਲੇ ਬੰਨੇ ਆ ਗਈ ਮੈਂ,
ਇਹ ਵੀ ਭਾਜੀ ਤਾਜੀ ਸੂਈ ਮੈਂ ਆ ਗਈ ਏ, ਸੂਆ ਤੀਜਾ ਜੇ, ਸੂਆ ਤੀਜਾ ਏ ਵੀਰ ਜੀ, ਸੂਈ ਨੂੰ ਵੀ ਤੀਜਾ ਦੇਣ ਜੇ।
ਤਾਜੀ ਸੂਈ ਆ, ਵੱਡੀ ਮੈਂ ਵੀ, ਤੀਜਾ ਦਿਨ ਬੱਚਾ
ਫੀਮੇਲ ਕਾਫ ਕੱਟੀ ਮਗਰ ਆ ਨੀਲੀ ਦੀ ਵੇਖ ਲਓ।
ਨੀਲੀ ਦੀ ਕੱਟੀ ਹੈਗੀ ਆ।
ਹਾਂਜੀ ਵੀਰ ਜੀ, ਚੰਗੇ ਕੱਦ ਕਾਠ ਵਾਲੀ ਚਵਾ ਭਾਜੀ ਇੱਕ ਨੰਬਰ।
ਤਾਂ ਵੀਰੇ ਚਵਾ ਠੀਕ ਆ ਜੀ,
ਹੁਣ ਭਾਈ ਚੋਕੇ ਤੁਹਾਡੇ ਸਾਹਮਣੇ ਹੁਣੇ ਲਾਈ ਹੈ ਜੀ।
ਹਜੇ ਚੋਗੇ ਆਈ ਆ ਹਨਾ।
ਹਾਂਜੀ ਹਾਂਜੀ,
ਠੀਕ ਆ ਜੀ, ਵੇਖੋ ਵੀਰੇ ਚੈੱਕ ਕਰ ਲਿਓ, ਐ ਵਜਨ ਵਜਨ ਫੁੱਲ ਆ ਗਿਆ, ਪਲੀ ਜੁੜੀ ਆ, ਵੱਡੀ ਮੈਂ ਹਨਾ, ਮਗਰ ਵੀ ਕੱਟੀ ਆ ਗਈ ਆ ਇਹਦੇ ਵੀਰਿਓ।
ਵੱਡੀ ਮੈਂ ਆ ਭਾਈ। ਹਾਂਜੀ,
ਤਾਂ ਚੈੱਕ ਕਰ ਲਓ ਜੀ ਫੇਸ ਕੁਆਲਿਟੀ ਸਿੰਗ ਦੀ, ਤਾਂ ਵਜਨ ਬਹੁਤ ਆ ਵੀਰਿਓ।
ਪਿੱਠ ਵੇਖੋ ਭਾਈ ਮੈਂ ਨੂੰ ਲੱਗੀ।
ਵੀਰੇ ਹੈ ਵੀ ਇੱਕ ਰੰਗ ਕਾਲੀ ਆ ਗਈ ਹਨਾ।
ਹਾਂਜੀ, ਬਾਕੀ ਭਾਜੀ ਹੈ ਪਰਲੇ ਅਗਲੇ ਥਾਂ ਦੀ ਤਿਲ ਜੇ, ਬਾਕੀ ਪਿੱਠ ਪੂੜਾ ਵੇਖੋ ਮੈਂ ਦਾ।
ਕਿਹੜੇ ਥਾਂ ਦੀ ਹੈ? ਆਹ ਥਣ ਅਗਲਾ, ਇਹਦੀ ਤਿਲ ਆ ਵੀ ਤਿੱਲੜ ਆ, ਅਗਲੇ ਥਾਂ ਦੀ ਤਿਲ ਆ ਹਨਾ।
ਹਾਂਜੀ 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 ਹਾਂਜੀ, ਬਾਡੀ ਵੇਖੋ ਮੈਂ ਦੀ ਭਾਜੀ।
ਤਾਂ ਵੱਡੀ ਮੈਂ ਆ ਗਈ ਵੀਰੇ ਉਦਾਂ ਦਾ।
ਹਾਂਜੀ,
ਵੀਰੇ ਦੁੱਧ ਫਿਰ ਕਿੰਨਾ ਚੁਆ ਜੂ ਤਿੰਨਾਂ ਥਾਣਾ ਜੂ?
ਤਿੰਨਾਂ ਥਾਂ 10-12 ਕਿਲੋ ਦਹੀਂ ਜਾਊਗੀ ਭਾਜੀ।
10-12 ਕਿਲੋ
ਹਾਂਜੀ, ਹੁਣ ਬੋਲਾ ਲਾ ਲੇ ਕੋਈ ਵੀਰ, ਦੁੱਧ ਲਾ ਲੇ, 6 ਕਿਲੋ ਬੋਲਾ ਪੱਕਾ ਹੋਊ, 7 ਕਿਲੋ।
ਬਿਲਕੁਲ। ਤਾਂ ਹੈ ਵੀ ਵੀਰੇ ਐ ਪੂਛ ਤੋਂ ਲੈ ਕੇ ਹਨਾ, ਜੈਡ ਬਲੈਕ ਆ।
ਹਾਂਜੀ ਹਾਂਜੀ, ਦੇਣੀ ਭਾਜੀ ਜਾਇਜ਼ ਰੇਟ 'ਚ, ਕੋਈ ਵੀਰ ਸਾਰਾ ਸਿਆਲ ਚ ਹੋ ਗਿਆ ਵੀ ਨਾ, ਫੇਰ ਉਹਨੇ ਦੀ ਵੇਚ ਦੇ।
ਤਾਂ ਵੀਰੇ ਹਾਂਜੀ ਬਿਲਕੁਲ ਵੀਰੇ,
ਚੌਂ ਥਣਾ 'ਚ ਮਹੀਂ ਕੁਲਜਿੰਦਰ ਜੀ ਤੁਸੀਂ ਦੱਸ ਦੋ 80 85 ਦੀ ਹੈਗੀ ਤੇ ਨਹੀਂ।
ਨਹੀਂ ਫਿਰ ਤਾਂ ਮੈਂ ਵੀਰੇ ਹੈਗੀ ਰਕਮ ਦੀ ਵੱਡੀ ਮੈਂ
ਹੁਣ ਮੁੱਲ 70,000 ਕਰਦੇ ਭਾਈ, 52 53,000 ਦੀ ਦੋ ਨੰਬਰ 'ਚ ਵੀ ਮੈਂ ਹੈਗੀ, ਵੱਡੇ ਕੱਦ ਦੀ ਵੇਖ ਲਓ।
ਆਓ ਕੋਈ ਵੀਰਾ ਇਹ ਆ ਕਿ ਸੇਵਾ ਕਰਕੇ ਦੁੱਧ ਚੰਗਾ ਚਵਾਈ ਜਾਊ ਹਨਾ, ਨਸਲ ਚ ਨਾਲੇ।
ਹਾਂਜੀ, 70 ਦੀ ਦੇ ਰਹੀ ਆ, ਹਾਂ ਨਹੀਂ।
ਤਾਂ ਵੀਰੇ ਹੁਣ ਕਿੰਨੇ ਦੀ ਪੱਕੀ?
ਦੋ ਛੱਡੋ।
68 ਦੀ ਵੀਰ ਜੀ।
ਹਾਂਜੀ।
200 ਛੋੜ ਵੀਰ ਜੀ, 65,000 ਚ ਹੋਣੀ ਜੀ।
65 ਦੀ?
ਹਾਂਜੀ।
ਕੀ ਬਾਤ ਹੈ। ਵੇਖੋ ਵੀਰੇ, ਤਾਜੀ ਸੂਈ, ਮਗਰ ਕੱਟੀ ਆ, 65,000 ਦੀ।
ਆਪਣੇ ਰੇਟ ਤੁਹਾਨੂੰ ਪਤਾ ਕੁਲਜਿੰਦਰ ਜੀ ਛੋਟੇ ਛੋਟੇ ਹੁੰਦੇ ਆ। ਹਾਂਜੀ।
ਕੀ ਬਾਤ ਹੈ ਜੀ। ਤਾਂ ਵੀਰੇ ਰੇਟ ਜਾਇਜ਼ ਆ ਵੀਰ ਦਾ, ਫੋਨ ਵੀਰ ਨੂੰ ਜ਼ਰੂਰ ਲਾ ਲਿਓ।
ਬਾਕੀ ਕੁਲਜਿੰਦਰ ਜੀ ਤੁਹਾਡੇ ਆਉਣ ਦੀ ਗੱਲ ਹੁੰਦੀ ਆ, ਮਾਲ ਤੇ ਆਪਣਾ ਬਾਬੇ ਦੀ ਕਿਰਪਾ ਨਾਲ ਪਹਿਲੇ ਫੋਨਾਂ ਦੇ ਘੰਟੇ ਦੇ ਵਿੱਚ ਵਿੱਚ ਹੋ ਗਿਆ ਹੁੰਦਾ।
ਹਾਂਜੀ, ਠੀਕ ਹੈ, ਜਲਦੀ ਪਸ਼ੂ ਵਿਕ ਜਾਂਦਾ।
ਹਾਂਜੀ, ਵਾਹ ਵੇਖੋ ਕਿੱਡੀ ਮੈਂਹ ਆ ਭਾਜੀ, ਪਿੱਠ ਪੂੜੇ ਦੇ ਇੱਕ ਵਾਰ ਮਾਰੋ ਕੈਮਰਾ, ਵਜਨ ਵੇਖ ਲਓ ਮੈਂ ਵਜਨ ਵੀ 50-55 ਹਜ਼ਾਰ ਦੀ ਮੈਂਹ ਆ।
ਬਿਲਕੁਲ, ਵਜਨ ਫੁੱਲ ਆ ਵੀਰੇ, ਕੋਈ ਸ਼ੱਕ ਨਹੀਂ, ਫੁੱਲ ਵੱਡੀ ਮੈਂਹ ਵੀਰਿਓ, ਤਾਂ ਪਲੀ ਜੁੜੀ ਆ, ਹਾਂ ਨਾ ਹੋ ਜੂ 55,000 ਦੀ।
ਬਾਕੀ ਤਾਜੀ ਸੂਈ ਆ। ਹਾਂਜੀ ਭਾਜੀ।
ਕੀ ਬਾਤ ਹੈ। ਠੀਕ ਹੈ ਜੀ। ਤਾਂ ਬੋਦੀ ਵਾਲੀ ਵੈੜ ਜਰਸੀ, ਪਹਿਲਾ ਸੂਆ ਸੂਣੀ ਆ, ਤਾਂ ਰਾਜੀ ਰੂਜੀ ਵੀ ਬਹੁਤ ਆ ਹਨਾ, ਸੋਹਣੀ ਆ ਵੈੜ ਵੀਰੇ।
ਬਾਕੀ ਵੱਛੀ ਆ ਗਈ ਪਹਿਲਣ ਭਾਜੀ, ਵੇਖੋ ਬੋਦੀ ਵਾਲੀ ਵੈੜ, ਪਹਿਲਾ ਸੂਆ ਜੇ। ਹਾਂਜੀ ਵੀਰ ਜੀ, ਇਹਨੇ ਵੀ ਹਫਤਾ ਖੜਦੀ ਹੈ, 10 ਦਿਨ ਲੈ ਜੇ, ਹਫਤਾ ਲੈ ਜੇ।
ਇੱਕ ਹਫਤਾ ਬਾਕੀ ਆ।
ਹਾਂਜੀ।
ਠੀਕ ਆ ਜੀ। ਵੇਖੋ ਵੀਰਿਓ, ਲੇਵਲ ਉਹ ਬੜਾ ਸ਼ਾਨਦਾਰ ਬਣਦਾ ਹੁੰਦਾ। ਫਿਰ ਦੁੱਧ ਕਿੰਨਾ ਚਵਾਜੂ ਵੱਛੀ ਫਿਰ ਇਹ?
ਦੁੱਧ ਵੀ ਜੀ ਪਹਿਲਣ ਜ਼ਿਆਦਾ ਨਹੀਂ, 13-14 ਕਿਲੋ ਭਰੂਗੀ। ਬੂਥੀ ਵਿਖਾਓ ਵੈੜ ਦੀ ਭਾਈ,
ਠੀਕ ਹੈ ਜੀ। ਵੇਖੋ ਵੀਰੇ, ਮੋਟੀ ਅੱਖ, ਨਿੱਕਾ ਕੰਨ, ਕਿਆ ਬਾਤ, ਬੋਦੀ ਵਾਲੀ ਹੈਗੀ ਹਨਾ।
ਬੋਦੀ ਵਾਲੀ ਵੈੜ ਹੈ। ਹਾਂਜੀ ਵੀਰ ਜੀ,
ਇਹ ਢਿੱਲਾਂ ਢੁੱਲਾਂ ਬਹੁਤ ਨੇ ਫਿਰ ਹਨਾ।
ਬਹੁਤ ਨੇ ਜੀ, ਬਹੁਤ ਨੇ, ਸੀਲ ਸਵਾਗਿਆ ਹੈ।
ਬਿਲਕੁਲ। ਅੱਛਾ, ਹੈ ਸੀਲ ਆ।
ਹਾਂਜੀ।
ਠੀਕ ਆ। ਥਣ ਆ ਗਿਆ ਗੁਲਾਬੀ ਗੁਲਾਬੀ,
ਹਾਂਜੀ, ਆਹ ਵੇਖ ਲਓ ਆ। ਬਾਕੀ ਭਾਜੀ ਭਾਲ ਹੈਗੀ ਹੈ ਥੋੜੀ ਜਿਹੀ ਵੈੜ ਦੀ।
ਪਾਲ ਪਾਈ ਜਾਂਦੀ ਹਨਾ, ਪਹਿਲਾ ਸੂਆ ਨਾ।
ਹਾਂਜੀ। ਹਾਂਜੀ।
ਠੀਕ ਆ ਜੀ। ਤਾਂ ਵੀਰੇ ਮੁੱਲ?
ਮੁੱਲ ਵੀਰ ਜੀ ਸਾਂਭ ਕੇ ਵੇਚੀ ਆ ਨਾ ਵੈੜ, 50,000 ਦੀ ਵੀਰ ਜੀ ਵੇਚ ਦਈਏ, ਜਿੰਨੀ ਇਹ ਬਣਨੀ ਆ।
ਹਾਂਜੀ, ਬਿਲਕੁਲ।
ਚੇਪਾ ਆਉਂਦਾ, ਢਿੱਲਾਂ ਵਾਧੂ ਆ। ਹੁਣ ਮੁੱਲ 45-40 ਦੀ ਦੇ ਦਈਏ।
ਦੋ ਛੱਡ ਦਿਓ, 38 ਦੀ।
ਹਾਂ ਨਾ ਹੀ 36 ਦੀ।
36 ਦੀ?
ਹਾਂਜੀ।
ਕਿਆ ਬਾਤ ਹੈ। ਤਾਂ ਵੇਖੋ ਵੀਰੇ, 35 ਦੀ
200 ਛੋੜ ਭਾਜੀ, 35,000 ਚ ਹੋਣੀ ਜੇ। ਹਾਂਜੀ, 200 ਛੋੜ ਜਿਹਦੇ ਚ ਹੋਣੀ ਬਸ।
ਕੋਈ ਗੱਲ ਨਹੀਂ ਵੀਰੇ, ਫੋਨ ਲਾ ਲਿਓ ਵੀਰਿਓ, 35,000 ਦੀ ਹੋ ਜੂ। ਚੰਗੀ ਵੈੜ ਆ, ਜਰਸੀ ਸੂਣ ਵਾਲੀ ਆ। ਤਾਂ ਚੰਗੀਆਂ ਮਈਆਂ ਨੇ ਵੀਰੇ, ਰੇਟ ਜਾਇਜ਼ ਆ, 55,000 ਤੋਂ ਸਟਾਰਟਿੰਗ ਆ, ਨਿੱਕੇ ਰੇਟ ਆ ਵੀਰ ਦੇ, ਵੱਡੀਆਂ ਮਈਆਂ, ਵੱਡੀ ਝੋਟੀ ਵੀਰਿਓ, ਚੰਗੇ ਰਿਕਾਰਡ ਵਾਲੀ।
ਬਾਕੀ ਵੀ
ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਛੋਟ ਛੱਪਾ ਵੀਰਿਓ ਹੋ ਜੂ। ਬਾਕੀ ਇਹੋ ਬੇਨਤੀ ਹੁੰਦੀ ਆ ਵੀਰਾਂ ਨੂੰ, ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੀ ਚੱਲਿਓ, ਲਾਈਕ ਕਰੋ, ਸ਼ੇਅਰ ਕਰੋ, ਨਵੀਂ ਤੋਂ ਨਵੀਂ ਵੀਡੀਓ ਲੈ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਤਾਂ ਵੀਰ ਜੀ ਐਡਰੈਸ ਇੱਕ ਵਾਰੀ ਬੋਲਿਓ ਆਪਣਾ।
ਪਿੰਡ ਰਾਇਆ ਸਾਂਸੀ ਭਾਜੀ, ਜ਼ਿਲ੍ਹਾ ਅੰਮ੍ਰਿਤਸਰ ਜੇ, ਏਅਰਪੋਰਟ, ਤਹਿਸੀਲ ਅਜਨਾਲਾ।
ਹਾਂਜੀ,
ਫੋਨ ਨੰਬਰ 8264142131 ਭਾਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।